ਬੇਨਤੀ ਹੈ ਜੀ ਪੁਲਿਸ ਨੂੰ, ਆ ਚੋਰ ਦੀ ਕੋਠੀ ਰਹਿ ਗਈ। ਵਿਚਾਰਿਆਂ ਦਾ ਸੀਜ਼ਨ ਦੇਖੋ, ਠੰਡ ਬਹੁਤ ਚੱਲਦਾ, ਠੰਡ ਬਹੁਤ ਹੋਣੀ ਹੈ ਤੇ ਉਹਨੇ ਗਾਹਾਂ ਵੀ ਹੋਰ ਮੋਟਰਾਂ ਤੇ ਜਾਣਾ ਹੋਣਾ। ਜਾਕਟ ਹੈ। ਐਸਐਸਪੀ ਮੈਡਮ ਜੀ ਸੁਣਦੇ ਹੋ ਤਾਂ ਕਿਰਪਾ ਕਰਕੇ ਉਹਦੇ ਤੱਕ ਵੈਰੀਫਾਈ ਕਰਕੇ ਪਹੁੰਚਾ ਦਿੱਤੀ ਜਾਵੇ ਜਿਹਦੀ ਹੈਗੀ।
ਸਿੰਘ ਜੀ, ਕਿਹੜਾ ਖੇਤ ਆ ਤੁਹਾਡਾ, ਕੀ ਗੱਲ ਹੋਈ ਹੈ?
ਇਹ ਤਾਂ ਗੁਰੂਸ਼ਾਲਾ ਰੋਡ ਆ ਜੀ। ਇਹ ਤਿੰਨ ਹੀ ਚੋਰੀ ਹੋ ਗਈ ਜੀ ਆਪਣੇ, ਦੋ ਮੋਟਰਾਂ ਹੀ ਮੇਰੇ ਕੋਲੇ ਇੱਥੇ। ਉੱਥੇ ਢੋਲੀ ਪਈ, ਢੋਲੀ ਲੈ ਗਏ ਜੀ, ਇੱਕ ਪੰਪ ਲੈ ਕੇ ਕੱਢ ਕੇ ਜੀ, ਇੱਕ ਚੀਜ਼ ਲੈ ਗਏ ਪਿੱਤਲ ਦੀ ਜੀ, ਟਰੈਕਟਰ ਵਿੱਚੋਂ ਭੰਨ ਕੇ ਲੈ ਗਏ ਜੀ ਸਾਰਾ ਉੱਧਰ ਬਾਅਦ ਚੋਂ ਸਾਰਾ ਟਰੈਕਟਰ ਲੈ ਗਏ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਬਸ ਹੁਣ ਸਾਡਾ ਜੀ ਮੰਗ ਇਹੀ ਹੈ ਵੀ ਸਾਡਾ ਹੋਵੇ ਹੱਲ ਕੋਈ।
ਗੁਰਨਾਮ ਸਿੰਘ ਜੀ, ਕੀ ਹੋਇਆ?
ਇਹ ਤੋਂ ਤਿੰਨ ਪੰਜ ਮੋਟਰ ਤੇ ਤਾਰਾਂ ਲੈ ਗਈਆਂ ਜੀ।
ਇਹ ਮੋਟਰਾਂ ਕਿਹੜੀ ਰੋਡ ਤੇ ਆ?
ਇਹ ਗੁਰੂਸਰ ਰੋਡ ਤੇ ਜੀ।
ਗੁਰੂਸਰ ਮਹਾਰਾਜ ਰੋਡ ਤੇ।
ਹਾਂਜੀ, ਇੱਕ ਦਾ ਤਾਂ ਸਟਾਰਟਰ ਹੋਊਗਾ ਜੀ 15,000 ਦਾ ਤੇ ਇੱਕ ਦਾ ਹੋਊਗਾ 5000 ਦਾ, ਉਹਦੇ ਗ੍ਰਿਪ ਸਾਰਾ ਕੁਝ ਲੈ ਗਏ।
ਕਿੰਨੀ ਵਾਰ ਚੋਰੀ ਹੋਈ ਹੈ ਤੁਹਾਡੇ?
ਇਹ ਤੀਜੀ ਵਾਰ ਹੋ ਗਈ ਜੀ।
ਇਸੇ ਸਾਲ 'ਚ ਜਾਂ ਪਹਿਲਾਂ?
ਹਾਂਜੀ, ਇਸੇ ਸਾਲ 'ਚ।
ਇੱਕ ਸਾਲ 'ਚ ਹੀ ਤਿੰਨ ਵਾਰ।
ਇੱਕ ਸਾਲ 'ਚ ਤਿੰਨ ਵਾਰ ਜੀ।
ਪਹਿਲਾਂ ਕੋਈ ਕਾਰਵਾਈ ਪੁਲਿਸ ਨੇ ਕਰੀ?
ਕੁਛ ਨਹੀਂ ਕਰੀ ਜੀ, ਕੁਛ ਨਹੀਂ ਕਰੀ।
ਹੁਣ ਵੀ ਨਹੀਂ ਆਈ ਮੌਕਾ ਦੇਖਣ?
ਹੁਣ ਵੀ ਕੋਈ ਨਹੀਂ ਆਇਆ ਜੀ। ਉਸ ਤਾਂ ਇਹਨਾਂ ਨੂੰ ਛੱਡ ਦਿੰਦੇ ਆ ਜੀ ਫੜ ਕੇ, ਕੀ ਕਰਿਆ ਜਾਵੇ, ਜ਼ਿਮੀਂਦਾਰ ਵੀ ਪਿੱਛੇ ਹਟ ਗਏ।
ਘਟਨਾ ਤਾਂ ਜੀ ਹਰ ਵਾਰ ਦੀ ਤਰ੍ਹਾਂ ਸਾਡੇ ਪਿੰਡ ਨੂੰ ਰਾਹ ਕਾਫੀ ਲੱਗਦੇ ਆ ਤੇ ਸਾਡੇ ਲੋਕ ਥੋੜ੍ਹੇ ਜ਼ਿਆਦਾ ਵੇਸਲੇ ਆ, ਏਕਾ ਉਕਾ ਘੱਟ ਹੀ ਕਰਦੇ ਆ ਤੇ ਚੋਰਾਂ ਨੂੰ ਮੌਜ ਬਣੀ ਹੋਈ ਹੈ ਕਿਸਾਨਾਂ ਨੂੰ। ਕਿਸਾਨ ਆ ਜਿਹੜੇ ਉਹਨਾਂ ਦੀਆਂ ਮੋਟਰਾਂ ਤੋਂ ਹਰ ਰੋਜ਼ ਦੀ ਤਰ੍ਹਾਂ ਇੱਥੇ ਆ ਕੇਬਲਾਂ ਚੋਰੀ ਕਰਦੇ ਆ, ਸਟਾਰਟਰ ਚੋਰੀ ਕਰਦੇ ਆ, ਗ੍ਰਿਪ ਭੰਨ ਜਾਂਦੇ ਆ। ਸਾਰਾ ਹਾਲਾਤ ਤੁਸੀਂ ਦੇਖੇ ਹੀ ਆ ਕੀ ਹੋਏ ਵੇ। ਘੱਟ ਤੋਂ ਘੱਟ ਹੁਣ ਇਹ 17 18 ਦਸੰਬਰ ਦੀ ਦਰਮਿਆਨੀ ਰਾਤ ਇੱਥੇ ਆਹ ਹੋਇਆ ਜੀ।
ਆ 5 ਤੋਂ 7 ਮੋਟਰਾਂ ਦੀਆਂ ਇੱਧਰੋਂ ਇਹ ਕੇਬਲਾਂ ਵੱਢ ਕੇ ਲਗਾਏ। ਤੇ ਅਸੀਂ ਤਾਂ ਅੱਕ ਚੁੱਕੇ ਹਾਂ, ਪਹਿਲਾਂ ਵੀ ਕਈ ਵਾਰ ਫੜਾਏ ਆ ਇਹ, ਪਰ ਉੱਥੋਂ ਵਿੱਚ ਲੋਕ ਵੜ ਜਾਂਦੇ ਆ, ਪਤਾ ਨਹੀਂ ਪੁਲਿਸ ਨਹੀਂ ਧਿਆਨ ਦਿੰਦੀ, ਲੈ ਦੇ ਕੇ ਕੁਛ ਨਾ ਕੁਛ ਤੇ ਉਹਨਾਂ ਨੂੰ ਘਰੇ ਤੋਰ ਦਿੰਦੀ ਹੈ। ਅਸੀਂ ਤਾਂ ਹੁਣ ਪੁਲਿਸ ਤੋਂ ਉਮੀਦ ਹੀ ਛੱਡੀ ਹੋਈ ਹੈ। ਬੇਨਤੀ ਤਾਂ ਇਹ ਆ ਵੀ ਆਹ ਜਿਹੜਾ ਹੁਣ ਵਾਲਾ ਚੋਰ ਸੀਗਾ, ਉਹਦੀ ਆਹ ਸਵੈਟਰ ਰਹਿ ਗਈ ਇੱਥੇ ਕੋਟੀ, ਆਹ ਡੇਕ ਤੇ ਭੁੱਲ ਗਿਆ, ਉਹ ਰਾਤ ਨੂੰ ਆਇਆ ਸੀਗਾ। ਤੇ ਸਾਨੂੰ ਚੋਰ ਦਾ ਸੰਸਾ ਵੀ ਹੈ ਹੁਣ ਇੱਕ ਤਰ੍ਹਾਂ ਦਾ ਜੇ ਕਹਿ ਲਈਏ, ਉਹਨੂੰ ਠੰਡ ਲੱਗ ਜਾਣੀ ਹੈ ਕਿ ਉਹਨੇ ਕੱਲ੍ਹ ਨੂੰ ਚੋਰੀ ਤੇ ਫੇਰ ਜਾਣਾ ਹੋਣਾ ਕਿਸੇ ਨਾ ਕਿਸੇ ਰਾਹ ਤੇ। ਪੁਲਿਸ ਨੂੰ ਬੇਨਤੀ ਸੀ ਵੀ ਆਹ ਕੋਟੀ ਉਹਦੀ ਵੈਰੀਫਾਈ ਕਰਕੇ ਉਹਦੇ ਤੱਕ ਪਹੁੰਚਦੀ ਕਰ ਦਿੱਤੀ ਜਾਵੇ, ਕਿਉਂਕਿ ਜੇ ਅਸੀਂ ਕਿਸੇ ਨੂੰ ਚੋਰ ਨੂੰ ਫੜ ਕੇ ਕੁੱਟਮਾਰ ਕਰਦੇ ਆ ਕਿਸਾਨ ਤਾਂ ਥਾਣੇ ਲੈ ਜਾਂਦੇ ਆ, ਮੂਹਰੋਂ ਪੁਲਿਸ ਕਹਿ ਦਿੰਦੀ ਹੈ ਜੀ ਕੁੱਟਮਾਰ ਕਿਉਂ ਕਰਤੀ, ਕਿਸਾਨਾਂ ਨੂੰ ਧਮਕਾਇਆ ਜਾਂਦਾ। ਪਿਛਲੇ ਦਿਨੀ ਸਾਡੇ ਇੱਥੇ ਦਾਣਾ ਮੰਡੀ 'ਚੋਂ ਇੱਕ ਚੋਰ ਫੜਿਆ ਸੀ ਪਿੰਡ ਦਿਆਂ ਨੇ, ਤਾਂ ਪੁਲਿਸ ਵੱਲੋਂ ਕਿਸਾਨ ਧਮਕਾਏ ਗਏ ਕਿ ਯਾਰ ਤੁਸੀਂ ਇਹਨਾਂ ਦੀ ਕੁੱਟਮਾਰ ਕਰਤੀ ਤੇ ਇਹਦਾ ਜੇ ਕੋਈ ਨੁਕਸਾਨ ਹੋ ਜਾਂਦਾ ਤੇ ਫਿਰ ਤੁਹਾਡੇ ਤੇ ਕਾਰਵਾਈ ਹੋਊਗੀ। ਤਾਂ ਸਾਡੇ ਕਿਸਾਨ ਉਦੋਂ ਦੇ ਇਕੱਠੇ ਹੋ ਕੇ ਇੱਕ ਸੁਚੇਤ ਹੋ ਗਏ ਵੀ ਯਾਰ ਆਪਾਂ ਇਹਨਾਂ ਨੂੰ ਕੁਝ ਕਹਿਣਾ ਨਹੀਂ, ਪੁਲਿਸ ਨੂੰ ਇਤਲਾਹ ਦੇ ਦਿਓ, ਇਹਨਾਂ ਕੋਲ ਛੱਡਿਆ ਆਇਆ ਕਰੋ। ਤੇ ਸਾਨੂੰ ਪਤਾ ਲੱਗਿਆ ਕਿ ਪੁਲਿਸ ਉਹ ਬੰਦੇ ਨੂੰ ਰਾਤ ਨੂੰ ਗੱਡੀ ਤੇ ਬਹਾ ਕੇ ਤੇ ਜੋੜੇ ਪੁਲਾਂ ਤੇ ਤਾਰ ਗਈ ਵੀ ਜਾ ਕਾਕਾ ਵਗ ਜਾ ਘਰੇ। ਸੋ ਹਾਲਾਤ ਇਹੀ ਹੈਗੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਪ੍ਰਸ਼ਾਸਨ ਸੁੱਤਾ ਪਿਆ ਕੁੰਭਕਰਨ ਦੀ ਨੀਂਦ। ਤੇ ਤਾਂ ਕਰਕੇ ਹੋ ਸਕਦਾ ਪੁਲਿਸ ਦੀਆਂ ਕੁਛ ਅੱਖਾਂ ਖੋਲ੍ਹਣ ਤੇ ਸਾਡਾ ਵੱਲ ਧਿਆਨ ਦੇ ਦੇ। ਤਕਰੀਬਨ 10,000 ਰੁਪਏ ਦਾ ਨੁਕਸਾਨ ਇੱਕ ਵਾਰ 'ਚ ਕਰ ਜਾਂਦੇ। ਪਹਿਲਾਂ ਇਕੱਲੀਆਂ ਕੇਬਲਾਂ ਜਾਂਦੀਆਂ ਸੀ, ਹੁਣ ਸਟਾਰਟਰ ਵਗੈਰਾ ਸਭ ਕੁਛ ਹੀ ਲੈ ਜਾਂਦੇ।
ਅੱਜ ਮੌਕਾ ਦੇਖਣਾ ਜੀ ਪੁਲਿਸ ਇੱਥੇ?
ਨਾ ਨਾ ਜੀ, ਕੋਈ ਨਹੀਂ ਆਇਆ ਜੀ।
ਜਾਣਕਾਰੀ ਦਿੱਤੀ ਤੁਸੀਂ?
ਅਸੀਂ ਇੱਕ ਲੈਟਰ ਜ਼ਰੂਰ ਲਿਖਿਆ ਫੇਸਬੁੱਕ 'ਤੇ ਜੀ, ਉਹ ਲਿਖਿਆ ਵੀ ਆ ਕੋਈ ਜਿਹੜੇ ਉਹਨਾਂ ਦੀ ਆਹ ਜੈਕਟ ਆ ਉਹ ਵਾਪਸ ਕਰਾਈ ਜਾਵੇ ਜੀ।
ਹਾਂਜੀ।
ਹਾਲੇ ਤੱਕ ਕੋਈ ਸਾਡੇ ਕੋਲੇ ਸੁਣਵਾਈ ਵਾਸਤੇ ਨਹੀਂ।
ਸਿਟੀ ਥਾਣਾ ਲੱਗਦਾ ਸਾਨੂੰ, ਸਿਟੀ ਰਾਮਪੁਰਾ।
ਸਿਟੀ ਰਾਮਪੁਰਾ ਜੀ।
ਪਹਿਲਾਂ ਵੀ ਇਹ ਵਾਹਵਾ ਹੋਈਆਂ ਘਟਨਾਵਾਂ,
ਬਹੁਤ ਬਹੁਤ ਬੁਰਾ ਹਾਲ ਹੈ ਜੀ। ਜਿੱਦੇ ਆਉਂਦੇ ਆ 10 ਤੋਂ 15 ਮੋਟਰਾਂ ਇਹ ਘੱਟੋ ਘੱਟ ਲੈ ਕੇ ਜਾਂਦੇ ਆ।
ਤੇ ਚੋਰਾਂ ਨੂੰ ਫੜ ਕੇ ਛੱਡ ਦਿੰਦੇ ਆ।
ਚੋਰ ਜੇ ਮੌਕੇ ਤੇ ਕਈ ਵਾਰ ਫੜਿਆ ਜਾਂਦਾ, ਜਿਵੇਂ ਉਹ ਦੁਪਹਿਰੇ ਵਾਲਾ ਉਹਦੇ ਫੜਿਆ ਸੀਗਾ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ। ਉਹ ਪਹਿਲਾਂ ਤਾਂ ਚੋਰ ਦੇ ਬਿਆਨ ਹੀ ਇਹ ਸੀ ਵੀ ਮੈਂ ਕਿਹੜਾ ਤੁਹਾਡੀ ਚੋਰੀ ਕਰਦਾ, ਮੈਂ ਤਾਂ ਸਰਕਾਰ ਦੀ ਚੋਰੀ ਕਰਦਾ, ਮੰਡੀ ਚੋਂ ਤਾਰਾਂ ਵੱਢ ਰਿਹਾ ਸੀ। ਤੇ ਜਦੋਂ ਚਲੋ ਉਹਦੀ ਸਖਤੀ ਨਾਲ ਨੌਜਵਾਨਾਂ ਨੇ ਕੁੱਟਮਾਰ ਵੀ ਹੋਊਗੀ ਜੀ, ਇਹਦਾ ਨੁਕਸਾਨ ਹੋਊਗਾ ਜਦੋਂ ਚੋਰ ਫੜਿਆ ਜਾਂਦਾ, ਤੇ ਕੀਤੀ ਤਾਂ ਫਿਰ ਉਹ ਫੜਾਇਆ ਗਿਆ। ਉਲਟਾ ਖੈਰ ਨੌਜਵਾਨਾਂ ਨੂੰ ਹੀ ਇਹ ਕਹਿ ਕੇ ਚੁੱਪ ਕਰਾਇਆ ਗਿਆ ਵੀ ਯਾਰ ਤੁਸੀਂ ਇਹਨਾਂ ਨੂੰ ਕੁੱਟਮਾਰ ਕਿਉਂ ਕਰਦੇ ਹੋ, ਕਿਉਂਕਿ ਇਹ ਤੋਂ ਪਹਿਲਾਂ ਅਸੀਂ ਵੀ ਇੱਕ ਵਾਰ ਫੜਾਏ ਸੀਗੇ, ਉਹਨਾਂ ਨੂੰ ਵੀ ਇਹੀ ਕੁਛ ਕੀਤਾ ਗਿਆ। ਸਾਨੂੰ ਤਾਂ ਇਹ ਵੀ ਸੁਣਨ ਚ ਆਇਆ ਸੀ ਉਹ ਪੈਸੇ ਲੈ ਦੂ ਕੇ ਪਤਾ ਨਹੀਂ ਕਿਹਨੇ ਵਿੱਚੋਂ ਚੜਾ ਕੇ ਭਜਾ ਦਿੱਤੇ ਸੀ। ਸੋ ਇਹੀ ਹੁੰਦਾ ਸਾਡਾ ਤਾਂ ਸਿਸਟਮ ਹੀ ਇਹ ਬਣਿਆ ਹੋਇਆ, ਸਾਡੇ ਤਾਂ ਕੀ ਕਿਹੜੇ ਕਿਹੜੇ ਮਾਮਲਿਆਂ 'ਚ ਗੱਲ ਕਰੀਏ। ਇੱਥੇ ਕੁੱਕੜ ਲੜਾਏ ਜਾਂਦੇ ਆ, ਉਹਦਾ ਚੰਗਾ ਹਫ਼ਤਾ ਚੱਲਦਾ ਆ, ਫੜ ਵੀ ਲਏ ਸੀ ਫੇਰ ਛੱਡ ਤੇ। ਇੱਥੇ ਇੱਕ ਚੀਜ਼ ਨਹੀਂ ਹੈ, ਪਤਾ ਨਹੀਂ ਕਿੱਥੇ ਕਿੱਥੇ ਕੌਣ।
ਉਦੋਂ ਜੋ ਤਾਰਾਂ ਜਿਹੀਆਂ ਫੜੀਆਂ, ਚੋਰੀ ਕਰੀਆਂ, ਮਤਲਬ ਕਬਾੜੀਏ ਦਾ ਵੀ ਨਾਂ ਆਇਆ ਸੀ ਵਿੱਚ,
ਹਾਂ ਹਾਂ, ਉਹ ਕਬਾੜੀਆ ਉੱਥੇ ਜਿਹੜਾ ਆਪਣਾ ਹੈਗਾ ਆਪਣੇ ਕੰਡਾ ਲੱਗਿਆ ਵਾ ਬਾਬੇ ਬੂਟੇ ਕਾ, ਉਹਦੇ ਕੋਲ ਇੱਕ ਰਿਫਿਊਜੀ ਜੇ ਹੈਗੇ, ਉਹਨਾਂ ਦੇ ਕੋਲੇ ਮਾਲ ਮੂਲ ਵਿਕਦਾ ਹੈਗਾ। ਇੱਥੇ ਪਿੰਡ ਵੀ ਹੈਗਾ ਸਾਡੇ ਕਬਾੜੀਆ ਇੱਕ।
ਤੇ ਉਹਨਾਂ ਦੇ ਪਰਚਾ ਨਹੀਂ ਹੋਇਆ ਦਰਜ?
ਨਾ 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 ਜੀ, ਕੋਈ ਪੁੱਛ ਗਿੱਛ ਕਰਨੀ ਨਹੀਂ ਆ। ਉਹ ਤਾਂ ਮੈਨੂੰ ਪਤਾ ਲੱਗਿਆ ਵੀ ਉਹ ਮੁੰਡੇ ਵੀ ਜਿਹੜੇ ਫੜੇ ਸੀ ਚੋਰੀ ਵਾਲੇ, ਦੂਜੇ ਤੀਜੇ ਦਿਨ ਛੱਡਤੇ ਸੀ।
ਬੇਨਤੀ ਹੈ ਜੀ ਪੁਲਿਸ ਨੂੰ, ਆ ਚੋਰ ਦੀ ਕੋਠੀ ਰਹਿ ਗਈ ਵਿਚਾਰਿਆਂ ਦਾ ਸੀਜ਼ਨ ਦੇਖੋ, ਠੰਡ ਬਹੁਤ ਚੱਲਦਾ, ਠੰਡ ਬਹੁਤ ਹੋਣੀ ਹੈ ਤੇ ਉਹਨੇ ਗਾਹਾਂ ਵੀ ਹੋਰ ਮੋਟਰਾਂ ਤੇ ਜਾਣਾ ਹੋਣਾ। ਜਾਕਟ ਹੈ, ਐਸਐਸਪੀ ਮੈਡਮ ਜੇ ਸੁਣਦੇ ਹੋ ਤਾਂ ਕਿਰਪਾ ਕਰਕੇ ਉਹਦੇ ਤੱਕ ਵੈਰੀਫਾਈ ਕਰਕੇ ਪਹੁੰਚਾ ਦਿੱਤੀ ਜਾਵੇ ਜਿਹਦੀ ਹੈਗੀ ਇੱਥੇ ਹੀ ਪਈ ਹੈ ਖੇਤ ਜਾਂ ਚੋਰ ਨੂੰ ਬੇਨਤੀ ਹੈ, ਤੂੰ ਮੇਰਾ ਵੀਰ ਇਮਾਨਦਾਰੀ ਨਾਲ ਆਪਦੀ ਲੈ ਜੀ, ਕੁਛ ਨਹੀਂ ਕਹਿੰਦੇ ਅਸੀਂ ਤੈਨੂੰ, ਕਿਉਂਕਿ ਜੇ ਅਸੀਂ ਤੁਹਾਨੂੰ ਕੁੱਟਮਾਰ ਕਰੀ ਤਾਂ ਸਾਡੇ ਤੇ ਕਾਰਵਾਈ ਹੋ ਜਾਣੀ। ਸੋ ਇਸ ਕਰਕੇ ਤੈਨੂੰ ਬੇਨਤੀ ਹੈ ਕਿ ਆ ਜਾਈਂ, ਜਿੱਥੇ ਰੱਖ ਕੇ ਗਿਆ ਸੀ ਉੱਥੇ ਪਈ।
ਉਡੀਕ ਹੀ ਨਾ ਕਰਾਈ। ਸੋ ਪਰ ਮੈਨੂੰ ਲੱਗਦਾ ਕਿ ਉਡੀਕਦਿਆਂ ਹੁਣ ਬਹੁਤੇ ਸਮਾਂ ਨਹੀਂ, ਤਾਂ ਹੀ ਤਾਂ ਮੈਂ ਸਾਡੇ ਕੋਲ ਬੜੇ ਵੱਡੇ ਵੱਡੇ ਬਹੁਤ ਵਧੀਆ ਧੁਰੰਧਰ ਇਸ ਪੰਡਾਲ ਦੇ ਵਿੱਚ ਮੌਜੂਦ ਨੇ, ਪਰ ਮੈਂ
ਨਹੀਂ, ਸਾਡੇ ਕੋਲ ਉਸ ਸੰਬੰਧੀ ਕੋਈ ਨਾ ਹੀ ਦਰਖਾਸਤ ਦਿੱਤੀ ਹੈ, ਨਾ ਹੀ ਉਹਨਾਂ ਨੇ ਮੈਨੂੰ ਕੋਈ ਫੋਨ ਤੇ ਜਾਣਕਾਰੀ ਦਿੱਤੀ ਹੈ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਸੀ ਪਹਿਲਾਂ ਜੀ। ਨਹੀਂ, ਮੇਰੇ ਨਾਲ ਕੋਈ ਸੰਪਰਕ ਹੀ ਨਹੀਂ ਕੀਤਾ, ਨਾ ਉਹਨਾਂ ਕੋਈ ਦਰਖਾਸਤ ਦਿੱਤੀ ਹੈ ਜੀ, ਨਾ ਹੀ ਥਾਣੇ ਦੇ ਵਿੱਚ। ਉਹ ਮੈਂ ਸੁਣਨ ਚ ਆਇਆ ਵੀ ਕੋਈ ਤਾਰਾਂ ਚੋਰੀ ਕਰਦਾ ਸੀ ਮੋਟਰਾਂ ਦੇ ਵਗੈਰਾ ਦੀਆਂ ਜੀ।
ਜਦੋਂ ਤੁਸੀਂ ਕਿਸੇ ਆਪਣੇ ਫੀਲਡ ਦੇ ਨਾਮਨਾ ਖੱਟਣ ਵਾਲੇ ਉਸ ਸ਼ਖਸੀਅਤ ਨੂੰ ਬੁਲਾਉਂਦੇ ਹੋ ਤਾਂ ਉਹਨਾਂ ਕੋਲ ਸਮਾਂ ਹੋਣਾ ਚਾਹੀਦਾ, ਕਿਉਂਕਿ ਜੋ ਉਹਨਾਂ ਨੇ ਜ਼ਿੰਦਗੀ ਭਰ ਲਾ ਕੇ ਮੁਕਾਮ।
ਨਹੀਂ, ਫੜਾਇਆ ਨਹੀਂ ਸਾਨੂੰ ਤਾਂ ਜੀ, ਸਾਡੇ ਕੋਲ ਤਾਂ ਆਇਆ ਨਹੀਂ ਮਾਮਲਾ ਜੀ ਇਹ। ਨਹੀਂ, ਅਨਾਉਂਸਮੈਂਟ ਬਾਰੇ ਨਹੀਂ ਮੈਨੂੰ ਪਤਾ ਜੀ, ਕੋਈ ਨਹੀਂ ਪਤਾ।